ਦੇਸ਼ ਦਾ ਜਿਹਨੂੰ ਰਾਸ਼ਟਰਪਿਤਾ ਕਿਹਾ ਜਾਂਦਾ ਹੈ, ਮੈਨੂੰ ਤੇ ਨਹੀਂ ਲੱਗਦਾ ਉਹਦੀ ਕੋਈ ਦੇਣ ਹੈ ਰਾਸ਼ਟਰਪਿਤਾ ਵਾਲਾ ਕੋਈ ਕੰਮ ਉਹਨੇ ਕੀਤਾ ਹੋਊਗਾ ਸਾਰੀ ਉਮਰ, ਜਿਹਨੂੰ ਮਹਾਤਮਾ ਗਾਂਧੀ ਕਹਿੰਦੇ ਹੋ ਤੁਸੀਂ। ਉਹਨੇ ਯੰਗ ਇੰਡੀਆ ਅਖਬਾਰ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਉਹਨਾਂ ਦਿਨਾਂ 'ਚ। ਉਹ ਕਹਿੰਦਾ, ਹੋਵੇ ਗੁਰੂ ਤੇ ਹੱਥ 'ਚ ਤੀਰ ਕਮਾਨ, ਹੋਵੇ ਗੁਰੂ ਤੇ ਹੱਥ 'ਚ ਤਲਵਾਰ। ਉਹ ਕਹਿੰਦਾ, ਮੈਂ ਨਹੀਂ ਮੰਨਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਲੈਵਲ ਦਾ ਰਹਿਬਰ ਹੈ, ਉਸ ਲੈਵਲ ਦਾ ਗੁਰੂ ਹੈ। ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਭੁੱਲਿਆ ਰਹਿਬਰ ਹੈ। ਇੱਧਰ ਧਿਆਨ ਦਿਓ, ਇਹ ਗਾਂਧੀ ਕਹਿੰਦਾ ਯੰਗ ਇੰਡੀਆ ਅਖਬਾਰ 'ਚ। ਸਾਡੀ ਕੌਮ ਦੀ ਖੁਸ਼ਕਿਸਮਤੀ ਆ, ਸਾਡੇ ਕੋਲ ਉਹਨਾਂ ਦਿਨਾਂ ਵਿੱਚ ਪ੍ਰਿੰਸੀਪਲ ਗੰਗਾ ਸਿੰਘ ਵਰਗਾ ਵਿਦਵਾਨ ਹੈਗਾ ਸੀ। ਗਾਂਧੀ ਨਗਰ ਜਾ ਕੇ ਗਾਂਧੀ ਨੂੰ ਘੇਰਿਆ। ਉਹਨੇ ਆਖਿਆ, ਮਹਾਤਮਾ ਗਾਂਧੀ, ਤੂੰ ਇਹ ਗੱਲ ਕਹਿਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਭੁੱਲਿਆ ਗੁਰੂ ਏ? ਕਹਿੰਦਾ, ਮੈਂ ਕਹਿਣਾ ਹੋਵੇ ਗੁਰੂ ਤੇ ਤੀਰ ਕਮਾਨ ਨਹੀਂ ਚਾਹੀਦਾ, ਹੋਵੇ ਗੁਰੂ ਉਹਦੇ ਹੱਥ ਵਿੱਚ ਤਲਵਾਰ ਨਹੀਂ ਚਾਹੀਦੀ। ਤੇ ਅਗਲੇ ਬੰਨਿਓ ਆਵਾਜ਼ ਮਾਰ ਕੇ ਪ੍ਰਿੰਸੀਪਲ ਗੰਗਾ ਸਿੰਘ ਨੇ ਆਖਿਆ, ਮਹਾਤਮਾ ਜੀ, ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥ 'ਚ ਫੜੀ ਤਲਵਾਰ ਚੁੱਭਦੀ ਏ, ਤੁਹਾਨੂੰ ਭਗਵਾਨ ਪਰਸ਼ੂਰਾਮ ਦੇ ਹੱਥ 'ਚ ਫੜਿਆ ਕੁਹਾੜਾ ਕਿਉਂ ਨਹੀਂ ਚੁੱਭਿਆ ਅਜੇ ਤੱਕ? ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੋਢੇ ਤੇ ਪਿਆ ਤੀਰ ਕਮਾਨ ਚੁੱਭਦਾ ਹੈ, ਤੁਹਾਨੂੰ ਭਗਵਾਨ ਰਾਮਚੰਦਰ ਦੇ ਮੋਢੇ ਤੇ ਪਈ ਕਮਾਨ ਕਿਉਂ ਨਹੀਂ ਚੁੱਭੀ ਅੱਜ ਤੱਕ? ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥ ਵਿੱਚ ਦੋ ਧਾਰਾ ਖੰਡਾ ਚੁੱਭਦਾ ਹੈ, ਪਰ ਤੁਹਾਨੂੰ ਕ੍ਰਿਸ਼ਨ ਭਗਵਾਨ ਦੀ ਉਂਗਲ ਤੇ ਚੜਿਆ ਸੁਦਰਸ਼ਨ ਚੱਕਰ ਕਿਉਂ ਨਹੀਂ ਚੁੱਭਦਾ ਅੱਜ ਤੱਕ? ਫਿਰ ਪ੍ਰਿੰਸੀਪਲ ਗੰਗਾ ਸਿੰਘ ਨੇ ਗੱਲ ਇੱਥੇ ਮੁਕਾਈ, ਅਸਲ ਵਿੱਚ ਗੁਰੂ ਗੋਬਿੰਦ ਸਿੰਘ ਇਸ ਦੇਸ਼ ਦਾ ਡਾਕਟਰ ਬਣ ਕੇ ਆਇਆ। ਡਾਕਟਰ, ਤੁਸੀਂ ਆਖੋਗੇ ਡਾਕਟਰ ਕਿੱਦਾਂ? ਤਲਵਾਰ ਕ੍ਰਿਮੀਨਲ ਬੰਦੇ ਦੇ ਹੱਥ 'ਚ ਫੜਾ ਦਿਓ ਤੇ ਕਤਲ ਹੈ, ਮਾੜੇ ਬੰਦੇ ਦੇ ਹੱਥ 'ਚ ਸ਼ਸਤਰ ਬੇਵਕੂਫੀ ਦੀ ਗੱਲ ਹੈ, ਪਰ ਉਹੋ ਹੀ ਸ਼ਸਤਰ ਕਿਸੇ ਡਾਕਟਰ ਦੇ ਹੱਥ 'ਚ ਫੜਾ ਦਿਓ, ਕ੍ਰਿਮੀਨਲ ਬੰਦਾ ਵੀ ਪੇਟ ਪਾੜਦਾ ਪਰ ਬੰਦੇ ਦੀ ਜਾਨ ਲੈਣ ਵਾਸਤੇ, ਡਾਕਟਰ ਵੀ ਢਿੱਡ ਪਾੜਦਾ ਪਰ ਬੰਦੇ ਨੂੰ ਜ਼ਿੰਦਗੀ ਦੇਣ ਵਾਸਤੇ। ਡਾਕਟਰ ਜਦੋਂ ਆਪਰੇਸ਼ਨ ਕਰਦਾ, ਸ਼ਸਤਰ ਤੇ ਉਹ ਵੀ ਵਰਤਦਾ, ਤੇ ਡਾਕਟਰ ਸਾਡੇ ਪਰਿਵਾਰ ਨੂੰ ਕਹਿੰਦਾ ਜੀ ਆਹ ਬੰਦਾ ਬਚ ਸਕਦਾ ਪਰ ਇਹਦਾ ਢਿੱਡ ਪਾੜ ਕੇ ਆਪਰੇਸ਼ਨ ਕਰਨਾ ਪਊ। ਅਸੀਂ ਕੋਲੋਂ 5-10 ਲੱਖ ਰੁਪਈਆ ਦੇ ਕੇ ਕਹਿੰਦੇ ਵੀ ਪਾੜ ਦਿਓ ਬੰਦੇ ਦਾ ਢਿੱਡ, ਇਹਦੀ ਜਾਨ ਬਚਣੀ ਚਾਹੀਦੀ ਆ। ਅਸਲ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥ 'ਚ ਫੜੀ ਤਲਵਾਰ ਨਹੀਂ ਆ, ਗੁਰੂ ਗੋਬਿੰਦ ਸਿੰਘ ਦੇ ਹੱਥ 'ਚ ਫੜੀ ਕਿਰਪਾਨ ਆ, ਜਦੋਂ ਉੱਠੀ ਲੋਕਾਂ ਦਾ ਭਲਾ ਕਰਨ ਵਾਸਤੇ ਉੱਠੀ। ਗੁਰੂ ਗੋਬਿੰਦ ਸਿੰਘ ਇੱਕ ਐਸਾ ਡਾਕਟਰ ਬਣ ਕੇ ਆਇਆ ਜਿਨੇ ਇਸ ਦੇਸ਼ ਦੇ ਹੱਡਾਂ ਵਿੱਚੋਂ ਗੁਲਾਮੀ ਦੀ ਬਿਮਾਰੀ ਕੱਢ ਕੇ ਇਸ ਦੇਸ਼ ਨੂੰ ਅਣਖ ਤੇ ਗੈਰਤ ਦਾ ਟੀਕਾ ਲਾ ਦਿੱਤਾ, ਜਿਹੜਾ ਕੋਈ ਨਹੀਂ ਸੀ ਕਰ ਸਕਿਆ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਰਕੇ ਵਿਖਾਇਆ। ਅਗਲੇ ਦਿਨ ਮਹਾਤਮਾ ਗਾਂਧੀ ਨੂੰ ਜੰਗ ਇੰਡੀਆ ਅਖਬਾਰ 'ਚ ਮਾਫੀ ਮੰਗਣੀ ਪਈ ਸੀ ਕਿ ਮੇਰੀ ਸਟੇਟਮੈਂਟ ਗਲਤ ਹੈ, ਗੁਰੂ ਗੋਬਿੰਦ ਸਿੰਘ ਭੁੱਲਿਆ ਗੁਰੂ ਨਹੀਂ, ਅਸਲ ਵਿੱਚ ਇਸ ਦੇਸ਼ ਦਾ ਅਸਲੀ ਰਾਸ਼ਟਰਪਿਤਾ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ।